ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਆਪਣੀ ਸੰਗਤ ਕੋਲੋਂ ਮਾਫੀ ਮੰਗਣਾ ਚਾਹੁੰਦੇ ਹਾਂ ਕਿ ਜਿਵੇਂ ਸੰਗ- ਅਹ ਕਿਸਾਨੀ ਸੰਘਰਸ਼ ਚੱਲ ਰਿਹਾ, ਸਾਰਿਆਂ ਨੂੰ ਪਤਾ ਹੀ ਆ, ਸਾਡੇ ਬਜ਼ੁਰਗ ਜਿਹੜੇ ਆ ਆਪਣੇ ਹੱਕਾਂ ਵਾਸਤੇ ਦਿੱਲੀ ਦੇ ਬਾਰਡਰ ਦੇ ਉੱਤੇ ਬੈਠੇ ਆ ਤੇ ਅਸੀਂ ਮਾਫੀ ਮੰਗ ਰਹੇ ਹਾਂ ਸੰਗਤ ਕੋਲੋਂ ਕਿ ਸਾਡੇ ਕੋਲ ਜਿਹੜਾ ਉੱਥੇ ਨਹੀਂ ਪਹੁੰਚ ਹੋਇਆ, ਸਾਡੀ ਬਜ਼ੁਰਗਾਂ ਦੀ ਜਿਹੜੀ ਸੇਵਾ ਉੱਥੇ ਜਾ ਕੇ ਨਹੀਂ ਸਾਡੇ ਤੋਂ ਕਰ ਹੋਈ। ਉਹਦਾ ਜਿਹੜਾ ਮੁੱਖ ਕਾਰਨ ਇਹ ਸੀਗਾ ਕਿ ਅ, ਪਿੱਛੇ ਜੇ ਮੇਰੇ ਦਾਦਾ ਜੀ ਕਾਫੀ ਜ਼ਿਆਦਾ ਬਿਮਾਰ ਹੋ ਗਏ ਸੀਗੇ, ਸੋ ਉਹਨਾਂ ਨੂੰ ਉਹਨਾਂ ਦੇ ਇਲਾਜ ਵਾਸਤੇ ਮੈਨੂੰ ਕਾਫੀ ਭੱਜ ਨੱਠ ਕਰਨੀ ਪਈ। ਦਾਦਾ ਜੀ ਬਿਰਧ ਜ਼ਿਆਦਾ ਸੀਗੇ, ਸੋ ਉਹਦੇ ਕਰਕੇ ਉਹਨਾਂ ਦੀ ਛੇ ਤਰੀਕ, ਛੇ ਦਸੰਬਰ ਨੂੰ ਜਿਹੜੀ ਉਹਨਾਂ ਦੀ ਡੈਥ ਹੋ ਗਈ, ਉਹ ਸਾਨੂੰ ਪਰ- ਪਰਿਵਾਰਿਕ ਵਿਛੋੜਾ ਜਿਹੜਾ ਦੇ ਕੇ ਚਲੇ ਗਏ ਨੇ ਤੇ ਗੁਰੂ ਸਾਹਿਬ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਤੇ ਕਲੀ ਆ ਜਿਹੜੇ ਸਾਡੇ ਅ, ਬਜ਼ੁਰਗ ਬਾਰਡਰ ਤੇ ਬੈਠੇ ਨੇ ਦਿੱਲੀ, ਉਹਨਾਂ ਵਾਸਤੇ ਅ, ਕੁਛ ਸਮਾਨ ਜਿਹੜਾ ਅੱਜ ਅਸੀਂ ਭੇਜਣ ਜਾ ਰਹੇ ਹਾਂ। ਤੇ ਇਸ ਤੋਂ ਬਾਅਦ ਜਿਹੜਾ ਜ਼ਿਆਦਾ ਜਿਹੜੀ ਸਾਡੇ ਬਜ਼ੁਰਗਾਂ ਨੂੰ ਜ਼ਰੂਰਤ ਹੈ ਉੱਥੇ, ਉਹ ਇਹ ਹੈ ਕਿ ਅ, ਜਿਵੇਂ ਠੰਡ ਦਾ ਮੌਸਮ ਹੈ ਤੇ ਗਰਮ ਕੱਪੜੇ ਤੇ ਜਰਾਬਾਂ ਤੇ ਹੋਰ ਵੀ ਜਿਹੜਾ ਗਰਮ ਸ਼ਾਲ ਵਗੈਰਾ, ਉਹਦਾ ਅਸੀਂ ਵੱਡੇ ਮਾ- ਮ- ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਅਸੀਂ ਇਕੱਠਾ ਕਰ ਰਹੇ ਹਾਂ ਅੱਗੇ। ਸੋ ਇੰਨੀ ਕਿ ਜਿਹੜੀ ਸਾਡੀ ਸੇਵਾ ਵਾ, ਸਾਡੇ ਜਿਹੜੇ ਕਿਸਾਨ ਯੂਨੀਅਨ ਜਥੇਬੰਦੀਆਂ ਨੇ, ਉਹ ਸਾਡੀ ਇੰਨੀ ਕੁ ਸੇਵਾ ਜਿਹੜੀ ਉਹ ਕਬੂਲ ਕਰਨ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ।
ਜੋ ਗੁੱਸਾ ਦਿਲ ਵਿੱਚ ਮੇਰੇ ਭਰਿਆ, ਨਾ ਜ਼ਾਹਰ ਬੋਲਾਂ ਰਾਹੀਂ ਕਰਿਆ। ਮੈਂ ਕਿੰਨੀ ਵਾਰੀ ਡੁੱਬ ਕੇ ਤਰਿਆ, ਉਹ ਕਿੰਨੀ ਵਾਰੀ ਜਿੱਤ ਕੇ ਹਰਿਆ, ਕਿੰਨੀ ਵਾਰੀ ਜਿੱਤ ਕੇ ਹਰਿਆ। ਜੋ ਗੁੱਸਾ ਦਿਲ ਵਿੱਚ ਮੇਰੇ ਭਰਿਆ, ਨਾ ਜ਼ਾਹਰ ਬੋਲਾਂ ਰਾਹੀਂ ਕਰਿਆ। ਮੈਂ ਕਿੰਨੀ ਵਾਰੀ ਜਿੱਤ ਕੇ ਹਰਿਆ, ਉਹ ਕਿੰਨੀ ਵਾਰੀ ਡੁੱਬ ਕੇ ਤਰਿਆ। ਉਹ ਛੱਲੀ ਉੱਠੀ ਨਾ ਜਿਹਨੇ ਮੈਨੂੰ ਐ ਡੁਬਾਉਣਾ। ਆ ਜਾ ਆ ਜਾ ਜ਼ਿੰਦਗੀ, ਤੇਰੇ ਨਾਲ ਮੱਥਾ ਲਾਉਣਾ, ਨਾਲ ਔਕੜਾ ਲਿਆ ਨੀ ਮੈਂ ਸਾਰੀਆਂ ਨੂੰ ਢਾਉਣਾ।